ਜੇ ਕਾਰਵਾਈ ਨਹੀਂ ਕਰਦੀ ਤੇ ਮੈਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਾਂਗਾ ਔਰ ਸਾਰਿਆਂ ਨੂੰ ਪਾਰਟੀ ਬਣਾਵਾਂਗਾ, ਤੇ ਫਿਰ ਇਹਨਾਂ ਨੂੰ ਕਾਰਵਾਈ ਕਰਨੀ ਹੀ ਪਏਗੀ।
ਜੀ।
ਹੁਣ ਹਰ ਜਿਸ ਬੱਚੇ ਨੂੰ ਨਹੀਂ ਵੀ ਪਤਾ ਤਿੰਨ ਸੌ ਪੰਦਰਾਂ ਬੋਰ ਕੀ ਹੈ, ਉਹ ਵੀ ਸਰਚ ਕਰੇਗਾ YouTube ਤੇ ਤੇ ਉਹ ਅਸਲੇ ਦੀਆਂ ਫੋਟੋਆਂ ਆ ਜਾਣਗੀਆਂ।
ਜੀ।
ਫਿਰ ਅੱਗੇ ਪ੍ਰੋਸੈਸ ਦੇਖੇਗਾ ਵੀ ਇਹਨੂੰ ਕਿਵੇਂ ਲੈਣਾ, ਕਿੱਦਾਂ ਚਲਾਉਣਾ, ਕੀ ਕਰਨਾ।
ਜੀ ਬਿਲਕੁਲ। ਜੀ।
ਸੋ ਇਹ ਗੈਂਗਸਟਰਵਾਦ ਨੂੰ ਵਧਾਵਾ ਦੇਣ ਵਾਲੀ ਕਿ ਆਮ ਕੋਈ ਅਗਰ ਅਸਲੇ ਦੇ ਨਾਲ ਫੇਸਬੁੱਕ ਤੇ ਇੰਸਟਾ ਤੇ ਅਗਰ ਪੋਸਟ ਕਰ ਦਿੰਦਾ ਹੈ, ਅਗਰ ਕੋਈ ਕੰਪਲੇਂਟ ਕਰਦਾ ਹੈ, ਵਿਦਇਨ ਦੋ ਜਾਂ ਤਿੰਨ ਘੰਟਿਆਂ 'ਚ ਤੁਸੀਂ ਲਾ ਲਓ ਉੱਤੇ ਐਫ ਆਈ ਆਰ ਦਰਜ ਹੋ ਜਾਂਦੀ, ਉਹਨੂੰ ਅਰੈਸਟ ਵੀ ਪਾ ਦਿੱਤੀ ਜਾਂਦੀ ਹੈ।
ਜੀ। ਜੀ।
ਉਹਦੇ ਨਾਲ ਇੱਕ ਮੈਸੇਜ ਜਿਹੜਾ ਯੂਥ ਨੂੰ, ਜੇ ਅੰਡਰ ਏਜ, ਟੀਨ ਏਜ ਹੈ, ਉਹਨਾਂ ਨੂੰ ਇੱਕ ਗਲਤ ਮੈਸੇਜ ਜਾਂਦਾ ਆ ਕਿ ਜੇ ਅਸੀਂ ਅਸਲੇ ਦੇ ਨਾਲ ਰੀਲ ਬਣਾਵਾਂਗੇ ਜਾਂ ਵੀਡੀਓ ਬਣਾਵਾਂਗੇ ਤੇ ਉਹਦੀ ਜਿਹੜੀ ਆ ਸਪੀਡ ਜਿਹੜੀ ਆ ਵਿਊਜ਼ ਦੀ, ਉਹ ਜ਼ਿਆਦਾ ਤੇਜ਼ ਹੋਏਗੀ, ਉਹਦੀ ਅਪਰੋਚ ਜ਼ਿਆਦਾ, ਲੋਕ ਜ਼ਿਆਦਾ ਪਸੰਦ ਕਰਦੇ ਨੇ।
ਜੀ। ਜੀ। ਜੀ ਜੀ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ ਤੇ ਤੁਸੀਂ ਦੇਖ ਰਹੇ ਹੋ voice of Punjab. Punjabi singer R Nait ਅਤੇ Gurlez Akhtar ਦੇ ਖਿਲਾਫ ਜਲੰਧਰ ਤੋਂ ਭਾਰਤੀ ਜਨਤਾ ਪਾਰਟੀ ਦੇ ਨੇਤਾ ਵੱਲੋਂ ਇੱਕ ਸ਼ਿਕਾਇਤ ਦਰਜ ਕਰਾਈ ਗਈ ਹੈ। ਕੀ ਹੈ ਸ਼ਿਕਾਇਤ, ਅਸੀਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਮੇਰੇ ਨਾਲ ਮੌਜੂਦ ਹੈ ਭਾਰਤੀ ਜਨਤਾ ਪਾਰਟੀ ਦੇ ਟ੍ਰੇਡ ਸੈੱਲ ਦੇ ਡਿਪਟੀ ਕਨਵੀਨਰ ਅਰਵਿੰਦ ਸ਼ਰਮਾ ਜੀ। ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਰੇ ਸਰੋਤਿਆਂ ਨੂੰ ਵਾਇਸ ਆਫ Punjab ਦੇ। ਬਹੁਤ ਚਿਰਾਂ ਬਾਅਦ ਰੂਬਰੂ ਹੋਏ ਆ ਇਹਨਾਂ ਦੇ।
ਜੀ ਅਰਵਿੰਦ ਜੀ, ਤੁਸੀਂ ਇੱਕ ਕੰਪਲੇਂਟ ਦਰਜ ਕਰਾਈ ਹੈ, ਇਹ ਕੀ ਕੰਪਲੇਂਟ ਹੈ, ਸਭ ਤੋਂ ਪਹਿਲਾਂ ਇਹ ਦੱਸੋ।
ਜੀ। ਕੰਪਲੇਂਟ ਇਹ ਹੈ ਜੀ ਕਿ ਟੂ ਵੀਕ ਪਹਿਲਾਂ YouTube channel ਦੇ ਉੱਤੇ ਇੱਕ ਸਿੰਗਰ ਆਰ Nait ਤੇ ਕੋ ਸਿੰਗਰ ਜਿਹੜੇ ਆ ਫੀਮੇਲ Gurlez Akhtar ਜੀ ਦਾ ਇੱਕ Song, ਜਿਹਦਾ ਟਾਈਟਲ ਹੈਗਾ ਤਿੰਨ ਸੌ ਪੰਦਰਾਂ,
ਜੀ,
ਉਹ ਰਫਲ ਨੂੰ ਕਿਹਾ ਜਾਂਦਾ ਤਿੰਨ ਸੌ ਪੰਦਰਾਂ। ਉਹ Song ਮੈਂ ਕੱਲ੍ਹ ਰਾਤ ਦੇਖਿਆ, ਜਿਹਦੇ ਵਿੱਚ ਜਿਵੇਂ Punjab ਸਰਕਾਰ ਨੇ ਤੇ ਸੀ ਐਮ ਸਾਹਿਬ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਨਵਾਂ ਕਿ ਕੋਈ ਵੀ Punjab ਦਾ ਸਿੰਗਰ ਜਾਂ ਵੀਡੀਓ ਡਾਇਰੈਕਟਰ ਜਾਂ ਲਿਰਿਕਸ ਕੋਈ ਵੀ ਗਨ ਕਲਚਰ ਨੂੰ ਪ੍ਰਮੋਟ ਨਹੀਂ ਕਰੇਗਾ, ਗੁੰਡਾਗਰਦੀ ਨੂੰ ਪ੍ਰਮੋਟ ਨਹੀਂ ਕਰੇਗਾ, ਗੈਂਗਸਟਰ ਨੂੰ ਨਹੀਂ ਪ੍ਰਮੋਟ ਕਰੇਗਾ ਔਰ Song ਜਿਹੜੇ ਆ ਅਗਰੈਸਿਵ Song ਨਹੀਂ ਜਿਹੜਾ ਕਰੇਗਾ।
ਜੀ। ਜੀ। ਜੀ।
ਉਸ ਨੋਟੀਫਿਕੇਸ਼ਨ ਨੂੰ ਵਾਇਲੇਟ ਕਰਦੇ ਹੋਏ ਇਹਨਾਂ ਨੇ ਇਹ ਗਾਣਾ ਜਿਹੜਾ ਰਿਕਾਰਡ ਕੀਤਾ, ਉਹਦੀ YouTube ਤੇ ਪ੍ਰਮੋਸ਼ਨ ਕੀਤੀ।
ਜੀ।
ਉਸ ਦੇ ਵਿੱਚ ਤੁਸੀਂ ਦੇਖੋਗੇ ਕਿ ਤਿੰਨ ਸੌ ਪੰਦਰਾਂ ਜਿਹੜੀਆਂ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦੇ ਜਿਹੜੇ ਆ ਪਿੱਛੇ ਲਹਿਰਾ ਰਹੇ ਨੇ ਵੀਡੀਓ ਦੇ ਵਿੱਚ।
ਜੀ।
ਉਹਦੇ ਨਾਲ ਇੱਕ ਮੈਸੇਜ ਜਿਹੜਾ ਯੂਥ ਨੂੰ, ਜੇ ਅੰਡਰ ਏਜ, ਟੀਨ ਏਜ ਹੈ, ਉਹਨਾਂ ਨੂੰ ਇੱਕ ਗਲਤ ਮੈਸੇਜ ਜਾਂਦਾ ਆ ਕਿ ਜੇ ਅਸੀਂ ਅਸਲੇ ਦੇ ਨਾਲ ਰੀਲ ਬਣਾਵਾਂਗੇ ਜਾਂ ਵੀਡੀਓ ਬਣਾਵਾਂਗੇ ਤੇ ਉਹਦੀ ਜਿਹੜੀ ਆ ਸਪੀਡ ਜਿਹੜੀ ਆ ਵਿਊਜ਼ ਦੀ, ਉਹ ਜ਼ਿਆਦਾ ਤੇਜ਼ ਹੋਏਗੀ, ਉਹਦੀ ਅਪਰੋਚ ਜ਼ਿਆਦਾ, ਲੋਕ ਜ਼ਿਆਦਾ ਪਸੰਦ ਕਰਦੇ ਨੇ।
ਜੀ। ਜੀ। ਜੀ ਜੀ
ਹੋ ਸਕਦਾ ਕਿ ਦੋ ਵੀਕਸ ਦੇ ਵਿੱਚ ਸੈਂਤੀ ਲੱਖ ਜਿਹੜੇ ਵਿਊਜ਼ ਆਏ, ਉਹ ਜਾਲੀ ਵੀ ਹੋ ਸਕਦੇ ਨੇ।
ਜੀ।
ਇੱਕ ਜਿਹੜਾ ਚਾਰ ਸੌ ਵੀਹ ਵੀ Punjab ਦੇ ਲੋਕਾਂ ਦਾ ਹੋ ਸਕਦਾ। ਸੋ ਇੱਕ ਗਲਤ ਮੈਸੇਜ ਜਾ ਰਿਹਾ Punjab ਸਰਕਾਰ ਦਾ, ਜੇ ਜੋ ਨੋਟੀਫਿਕੇਸ਼ਨ ਕੀਤੀ ਆ ਗਨ ਕਲਚਰ ਦੇ ਖਿਲਾਫ, ਉਹਨੂੰ ਪੂਰਾ ਵਾਇਲੇਟ ਕੀਤਾ ਗਿਆ।
ਜੀ।
ਜਿਸ ਤਰ੍ਹਾਂ ਕਿ Punjab ਸਰਕਾਰ ਵੱਲੋਂ ਕਾਫੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਅਜਿਹੇ ਗਾਣੇ ਜਿਹੜੇ ਹਿੰਸਾ ਨੂੰ ਵਧਾਵਾ ਦਿੰਦੇ ਨੇ ਜਾਂ ਅਜਿਹੇ ਕੋਈ ਬੋਲ ਜਿਹਦੇ ਨਾਲ ਹਿੰਸਾ ਵੱਧ ਸਕਦੀ ਹੈ, ਇਹਨੂੰ ਲੈ ਕੇ ਆਮ ਲੋਕਾਂ ਤੇ ਤਾਂ ਬੜੀ ਕਾਰਵਾਈ ਕਰ ਦਿੱਤੀ ਜਾਂਦੀ ਹੈ, ਪਰ ਇਹ ਸਿੰਗਰ ਜਿਹੜੇ ਐਡੇ ਮਸ਼ਹੂਰ ਹੈ, ਇਹਨਾਂ ਖਿਲਾਫ ਕਾਰਵਾਈ ਹੋ ਪਾਏਗੀ ਤੁਹਾਨੂੰ ਲੱਗਦਾ?
ਹਾਂਜੀ ਹਾਂਜੀ ਤੁਸੀਂ ਦੇਖੋ, ਇਹ ਗੱਲ ਬਿਲਕੁਲ ਠੀਕ ਕਹੀ ਕਿ ਆਮ ਕੋਈ ਅਗਰ ਅਸਲੇ ਦੇ ਨਾਲ ਫੇਸਬੁੱਕ ਤੇ ਇੰਸਟਾ ਤੇ ਅਗਰ ਪੋਸਟ ਕਰ ਦਿੰਦਾ ਹੈ, ਅਗਰ ਕੋਈ ਕੰਪਲੇਂਟ ਕਰਦਾ ਹੈ, ਵਿਦਇਨ ਦੋ ਜਾਂ ਤਿੰਨ ਘੰਟਿਆਂ 'ਚ ਤੁਸੀਂ ਲਾ ਲਓ ਉੱਤੇ ਐਫ ਆਈ ਆਰ ਦਰਜ ਹੋ ਜਾਂਦੀ, ਉਹਨੂੰ ਅਰੈਸਟ ਵੀ ਪਾ ਦਿੱਤੀ ਜਾਂਦੀ ਹੈ।
ਜੀ ਜੀ
ਜਦੋਂ ਦਾ ਇਹ Punjab ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ, ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਵੀ ਇੱਕ ਵੀ ਐਫ ਆਈ ਆਰ ਜਿਹੜੀ ਆ ਰਜਿਸਟਰਡ ਕੀਤੀ ਹੋਊਗੀ ਇਹਨਾਂ ਨੇ ਗਨ ਕਲਚਰ ਦੇ ਖਿਲਾਫ।
ਜੀ।
ਕੰਟੈਂਟ ਬਹੁਤ ਸਾਰੇ ਹੈਗੇ ਨੇ ਜਿਹੜੇ ਸਿੰਗਰ ਜਿਹੜੇ ਅੱਛੇ ਕੰਟੈਂਟ ਲਿਆ ਕੇ ਅੱਛੀਆਂ ਚੀਜ਼ਾਂ ਜਿਹੜੀਆਂ ਉਹ ਪਰੋਸ ਸਕਦੇ ਨੇ, ਪਰ ਉਹਨਾਂ ਨੂੰ ਜਿਹੜਾ ਇਹ ਗਨ ਕਲਚਰ ਜਿਹੜਾ ਪ੍ਰਮੋਟ ਕਰਨਾ ਜਿਹੜਾ ਆ, ਉਹ Punjab ਲਈ ਕਿਤੇ ਨਾ ਕਿਤੇ ਬਹੁਤ ਘਾਤਕ ਸਿੱਧ ਹੋ ਸਕਦਾ।
ਪਰੋਸ ਰਹੇ ਨੇ ਜੀ, ਜੀ
ਜਿਵੇਂ ਕਿ ਹੁਣ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਸੇਮ ਜਿਹੜਾ ਗੁੰਡਾਗਰਦੀ ਗੈਂਗਸਟਰਵਾਦ ਵੀ ਵਧਿਆ, ਇਹਨੂੰ ਵੀ ਨਕੇਲ ਪਾਉਣ ਦੀ ਲੋੜ ਸੀ।
ਜੀ
ਪਰ ਜਿਹੜੇ ਸਿੰਗਰਸ ਨੇ ਤੁਸੀਂ ਦੇਖ ਹੀ ਲਿਆ, ਉਹ ਤੁਸੀਂ ਦੇਖਿਓ YouTube ਤੇ ਕਿੰਨ ਕਿੰਨਾ ਜ਼ਿਆਦਾ ਉੱਤੇ ਅਗਰੈਸਿਵ ਜਿਹੜੇ ਬੋਲ ਆ ਉਹਦੇ ਤਿੰਨ ਸੌ ਪੰਦਰਾਂ।
ਜੀ।
ਹੁਣ ਹੁਣ ਉਹ Song ਜਿਹੜਾ ਇੰਨੇ ਵਿਊਜ਼ ਉਹਦੇ ਹੋ ਗਏ ਨੇ, ਹੁਣ ਹਰ ਜਿਸ ਬੱਚੇ ਨੂੰ ਨਹੀਂ ਵੀ ਪਤਾ ਤਿੰਨ ਸੌ ਪੰਦਰਾਂ ਬੋਰ ਕੀ ਹੈ, ਉਹ ਵੀ ਸਰਚ ਕਰੇਗਾ YouTube ਤੇ ਤੇ ਉਹ ਅਸਲੇ ਦੀਆਂ ਫੋਟੋਆਂ ਆ ਜਾਣਗੀਆਂ।
ਜੀ ਜੀ ਬਿਲਕੁਲ
ਫਿਰ ਅੱਗੇ ਪ੍ਰੋਸੈਸ ਦੇਖੇਗਾ ਵੀ ਇਹਨੂੰ ਕਿਵੇਂ ਲੈਣਾ, ਕਿੱਦਾਂ ਚਲਾਉਣਾ, ਕੀ ਕਰਨਾ।
ਜੀ।
ਸੋ ਇਹ ਗੈਂਗਸਟਰਵਾਦ ਨੂੰ ਵਧਾਵਾ ਦੇਣ ਵਾਲੀ ਗੱਲ ਹੈ।
ਤੁਸੀਂ ਜਿਹੜੀ ਆਪਣੀ ਸ਼ਿਕਾਇਤ Punjab ਪੁਲਿਸ ਦੇ ਕਿਸ ਅਧਿਕਾਰੀ ਨੂੰ ਕੀਤੀ ਹੈ ਤੇ ਕੀ ਕੀਤਾ, ਗੱਲ ਕੀਤੀ ਉਹਨਾਂ 'ਚ?
ਜੋ ਹੁਣ Punjab ਸਰਕਾਰ ਨੇ ਇੱਕ ਪੋਰਟਲ ਜਿਹੜਾ ਆ ਉਹ ਦਿੱਤਾ ਸਾਰੇ ਆਮ ਲੋਕਾਂ ਨੂੰ ਵੀ, ਮੈਂ ਉਸੇ ਪੋਰਟਲ ਤੇ ਜਾ ਕੇ D G P Punjab ਜੀ ਨੂੰ ਉਹ ਆਪਣੀ ਜਿਹੜੀ ਕੰਪਲੇਂਟ ਆ ਉਹ ਦਰਜ ਕਰਾਈ ਆ। ਉਸ ਤੋਂ ਬਾਅਦ ਉਹ ਜਿਹੜੀ ਕੰਪਲੇਂਟ ਮੇਰੀ ਅੱਗੇ ਫਾਰਵਰਡ ਹੋ ਜਾਂਦੀ ਹੈ ਏ ਆਈ ਜੀ ਜਿਹੜੇ ਆ ਇੰਟੈਲੀਜੈਂਸ ਨੂੰ, ਫਿਰ ਫਰਦਰ ਉਹਨਾਂ ਤੋਂ ਅੱਗੇ A D C P headquarter Sukhwinder Singh ji ਨੇ, ਉਹਨਾਂ ਨੂੰ ਉਹ ਜਿਹੜੀ ਆ ਮਾਰਕ ਹੋ ਚੁੱਕੀ ਹੈ।
ਜੀ। ਜਲੰਧਰ ਦੇ ਨੂੰ ਹੋ ਚੁੱਕੀ ਹੈ।
ਜੀ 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 ਜੀ।
ਤੇ ਹੁਣ ਅੱਗੋਂ ਕੀ ਕਾਰਵਾਈ ਚੱਲ ਰਹੀ ਹੈ, ਕੋਈ ਪਤਾ ਲੱਗਿਆ ਤੁਹਾਡੇ? ਇਹ ਕਦੋਂ ਦੀ ਫਾਈਲ ਕੀਤੀ ਤੁਸੀਂ ਇਹ ਕੰਪਲੇਂਟ?
ਇਹ ਮਾਰਨਿੰਗ ਸਵੇਰ ਦੀ ਗੱਲ ਆ ਤੇ ਹੁਣ ਸ਼ਾ ਅਜੇ ਤੱਕ ਤੇ ਮੈਨੂੰ ਕੋਈ ਫੋਨ ਆਇਆ ਨਹੀਂ ਕੋਈ ਸਟੇਟਮੈਂਟ ਲਈ ਜਾਂ ਕੋਈ, ਪਰ ਮੈਨੂੰ ਉਮੀਦ ਆ ਪੋਜ਼ਿਟਿਵਲੀ ਕਿ ਉਹ ਇੱਥੇ ਕਾਰਵਾਈ ਜ਼ਰੂਰ ਕਰਨਗੇ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅਜਿਹੇ ਸਿੰਗਰਾਂ ਨੂੰ ਜਿਹੜੇ Punjab ਦੇ ਵਿੱਚ ਅਜਿਹਾ ਹਿੰਸਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ?
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਕਈ ਲੋਕ ਕਹਿ ਰਹੇ ਆ ਕਿ ਮੰਨ ਲਓ ਫਿਲਮਾਂ ਦੇ ਵਿੱਚ ਹੁੰਦਾ, ਸਾਊਥ ਦੀਆਂ ਫਿਲਮਾਂ, ਪਰ ਗੱਲ ਆ ਕਿ ਹਰ ਸਟੇਟ ਦਾ ਕਾਨੂੰਨ ਜਿਹੜਾ ਅਲੱਗ-ਅਲੱਗ ਆ।
ਜੀ ਜੀ
ਜੇ ਸਾਡੇ ਸਟੇਟ ਦੇ ਵਿੱਚ Punjab ਸਰਕਾਰ ਨੇ ਕੋਈ ਕਾਨੂੰਨ ਲਾਗੂ ਕੀਤਾ, ਉਹਨੂੰ ਇੰਪਲੀਮੈਂਟ ਕਰਨਾ, ਕੰਪਲਾਈਂਟ ਕਰਨਾ ਉਹ ਆਮ ਲੋਕਾਂ ਲਈ ਜ਼ਰੂਰੀ ਆ।
ਜੀ ਜੀ।
ਹੁਣ ਮੰਨ ਲਓ ਗੁਜਰਾਤ ਦੇ ਵਿੱਚ ਤੇ ਸ਼ਰਾਬ ਤੇ ਬੈਨ ਆ ਤੇ ਸਾਡੇ Punjab 'ਚ ਸ਼ਰਾਬ ਤੇ ਕੋਈ ਬੈਨ ਨਹੀਂ।
ਜੀ ਜੀ।
ਸੋ ਕਹਿਣ ਦਾ ਮਤਲਬ ਕਿ ਸਾਡੀ ਜੋ ਸਟੇਟ ਨੇ ਕਾਨੂੰਨ ਬਣਾਇਆ, ਅਸੀਂ ਉਹਦਾ ਆਪਣਾ ਪਾਲਣ ਕਰਨਾ। ਹੁਣ ਮੈਸੇਜ ਗੱਲ ਇਹ ਆ ਵੀ ਸਿੰਗਰਸ ਨੂੰ ਅਸੀਂ ਮੈਸੇਜ ਕੋਈ ਨਹੀਂ ਦੇ ਸਕਦੇ, ਕਿਉਂਕਿ ਉਹ ਪਹਿਲਾਂ ਹੀ ਪੜ੍ਹੇ ਲਿਖੇ ਸੂਝਵਾਨ ਹੁੰਦੇ ਨੇ, ਉਹ ਇਸ ਲੈਵਲ ਤੇ ਗਏ ਨੇ। ਮੈਂ ਕਹਿ ਰਿਹਾ ਕਿ ਠੀਕ ਹੈ, ਇੱਕ ਲੈਵਲ ਤੱਕ ਤੁਸੀਂ ਥੋੜ੍ਹਾ ਬਹੁਤਾ ਜਿਹੜੀ ਚੀਜ਼ ਹੈ ਉਹਨੂੰ ਕਰ ਸਕਦੇ ਹੋ, ਪਰ ਸੌ ਦੀ ਸੌ ਪਰਸੈਂਟ ਜਦੋਂ ਤੁਸੀਂ ਸਾਰੀ ਵੀਡੀਓ ਦੇ ਵਿੱਚ ਅਸਲੇ ਔਰ ਤਿੰਨ ਸੌ ਪੰਦਰਾਂ ਬੋਰ ਦੀ ਗੱਲ ਕਰਨੀ, ਇਹ ਚੀਜ਼ਾਂ ਜਿਹੜੀਆਂ ਆ ਕਿਤੇ ਨਾ ਕਿਤੇ ਜਿਹੜੀਆਂ ਸਮਾਜ ਨੂੰ ਵੀ ਔਰ ਸਾਡੇ ਟੀਨ ਏਜ ਜਿਹੜੇ, ਖਾਸ ਕਰ ਮੈਂ ਸਕੂਲਾਂ ਦੇ ਬੱਚਿਆਂ ਦੀ ਗੱਲ ਕਰ ਰਿਹਾ, ਉਹਨਾਂ ਲਈ ਬਹੁਤ ਹੀ ਨੁਕਸਾਨਦਾਇਕ ਹੈ।
ਜੀ ਜੀ
Punjab ਦੇ ਵਿੱਚ ਤੇ ਪਹਿਲਾਂ ਹੀ ਇੰਨੀ ਨੈਗੇਟਿਵਿਟੀ ਆ ਕਿ ਛੋਟੀ ਜਿਹੀ ਗੱਲ ਨੂੰ ਵੀ ਝਗੜੇ ਦਾ ਰੂਪ ਦੇ ਦਿੱਤਾ ਜਾਂਦਾ।
ਜੀ ਜੀ
ਝਗੜੇ ਤੋਂ ਹੀ ਗੱਲ ਸ਼ੁਰੂ ਹੁੰਦੀ ਹੈ ਤੇ ਅੱਗੇ ਫਿਰ ਝਗੜੇ ਤੇ ਹੀ ਗੱਲ ਖਤਮ ਹੁੰਦੀ ਆ। ਸੋ ਅੱਜ ਦਾ ਦੌਰ ਇਹ ਆ ਕਿ ਤੁਸੀਂ Punjab ਨੂੰ ਸੰਭਾਲ ਲਓ। ਸਿੰਗਰਾਂ ਦੀ ਵੀ ਇਹ ਮਤਲਬ ਰਿਸਪੌਂਸਿਬਿਲਟੀ ਆ ਕਿ ਜਿਸ Punjab, ਜਿਹੜਾ Punjab ਤੁਹਾਨੂੰ ਇੰਨਾ ਕੰਮ ਦੇ ਰਿਹਾ, ਪੈਸਾ ਦੇ ਰਿਹਾ, ਸਾਰਾ ਕੁਝ ਦੇ ਰਿਹਾ, ਤੁਸੀਂ ਥੋੜ੍ਹਾ ਜਿਹਾ ਉਸ ਤੇ ਯੂਥ ਬਾਰੇ ਵੀ ਜ਼ਰੂਰ ਸੋਚੋ।
ਜੀ ਬਿਲਕੁਲ ਬਿਲਕੁਲ।
ਇਹੀ ਮੈਸੇਜ ਹੈ ਮੇਰਾ।
ਅੱਛਾ, ਆਮ ਤੌਰ ਤੇ ਮੈਂ ਪਹਿਲਾਂ ਵੀ ਤੁਹਾਨੂੰ ਇਹ ਸਵਾਲ ਕੀਤਾ ਕਿ ਅਜਿਹੇ ਵੱਡੇ ਕਲਾਕਾਰਾਂ ਉੱਤੇ ਕਾਰਵਾਈ ਨਹੀਂ ਹੁੰਦੀ, ਜੇ ਕਾਰਵਾਈ ਨਹੀਂ ਹੁੰਦੀ ਫਿਰ ਕੀ ਤੁਸੀਂ ਰੁਖ ਅਪਣਾਓਗੇ?
ਵੈਸੇ ਮੈਨੂੰ ਉਮੀਦ ਹੈ ਕਿ Punjab ਸਰਕਾਰ ਕਾਰਵਾਈ ਕਰੇਗੀ। ਜੇ ਕਾਰਵਾਈ ਨਹੀਂ ਕਰਦੀ ਤੇ ਮੈਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਾਂਗਾ ਔਰ ਸਾਰਿਆਂ ਨੂੰ ਪਾਰਟੀ ਬਣਾਵਾਂਗਾ, ਤੇ ਫਿਰ ਇਹਨਾਂ ਨੂੰ ਕਾਰਵਾਈ ਕਰਨੀ ਹੀ ਪਏਗੀ, ਤਾਂ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਸਿੰਗਰ ਜਿਹੜੇ ਆ ਇਹ ਗੱਲ ਸਮਝ ਸਕਣ ਕਿ Punjab ਨੂੰ ਅਸਲਿਆਂ ਦੀ ਲੋੜ ਨਹੀਂ, Punjab ਨੂੰ ਐਜੂਕੇਸ਼ਨ ਦੀ ਲੋੜ ਆ, Punjab ਨੂੰ ਇੰਸ਼ੋਰੈਂਸ ਸੈਕਟਰ ਦੀ ਲੋੜ ਆ, Punjab ਨੂੰ ਚੰਗੇ ਵਪਾਰ ਦੀ ਲੋੜ ਆ, ਨਾ ਕਿ ਅਸਲਿਆਂ ਦੀ ਲੋੜ ਆ।
ਜੀ ਜੀ। ਜਿਵੇਂ ਤੁਸੀਂ ਗੱਲ ਕੀਤੀ ਨਾ ਹਾਈ ਕੋਰਟ ਦੀ, ਮੈਨੂੰ ਜੋ ਜਾਣਕਾਰੀ ਹੈ ਇੱਕ ਸਾਊਥ ਦੇ ਪੰਡਤ ਨੇ Punjab ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਉਹਨਾਂ ਨੇ ਹਾਈ ਕੋਰਟ ਦੇ ਵਿੱਚ ਕਈ ਮਾਮਲੇ ਨੇ ਲੇਕਿਨ ਉਹਨਾਂ ਤੇ ਵੀ ਕਾਰਵਾਈ ਨਹੀਂ ਹੁੰਦੀ।
ਜੀ।
ਹੋਰ ਕੀ ਹੱਲ ਹੋ ਸਕਦਾ, ਤੁਸੀਂ ਕੀ ਸਮਝਦੇ ਹੋ ਭਾਰਤੀ ਜਨਤਾ ਪਾਰਟੀ ਵੱਲੋਂ?
ਨਹੀਂ, ਦੇਖੋ, ਗੱਲ ਇਹ ਆ ਕਿ ਭਾਰਤੀ ਜਨਤਾ ਪਾਰਟੀ ਤੇ ਕਦੇ ਵੀ Punjab ਦੇ ਵਿੱਚ ਜਿਹੜਾ ਗਨ ਕਲਚਰ, ਗੈਂਗਸਟਰਵਾਦ ਨੂੰ ਉਹ ਤੇ ਵਧਾਵਾ ਦੇ ਹੀ ਨਹੀਂ ਰਿਹਾ, ਔਰ ਅਸੀਂ ਪੂਰੀ ਪਾਰਟੀ ਜਿਹੜੀ ਆ ਉਹ ਇਸ ਨਾਲ ਖੜੀ ਆ ਕਿ Punjab ਦੇ ਵਿੱਚ ਅਮਨ, ਕਾਨੂੰਨ, ਸ਼ਾਂਤੀ ਜਿਹੜੀ ਆ ਉਹੀ ਬਹਾਲ ਕੀਤੀ ਜਾ ਸਕਦੀ ਆ, ਇੱਥੇ ਗੈਂਗਸਟਰਾਂ ਦਾ ਕੋਈ ਕੰਮ ਨਹੀਂ। ਦੂਜੀ ਗੱਲ ਤੁਸੀਂ ਕਿਹਾ ਹਾਈ ਕੋਰਟ ਦੇ ਉੱਤੇ ਸਾਨੂੰ ਸਾਰਿਆਂ ਨੂੰ ਭਰੋਸਾ ਹੈ ਔਰ ਹੋਣਾ ਵੀ ਚਾਹੀਦਾ ਕਿ ਜਦੋਂ ਜਦੋਂ ਸਰਕਾਰਾਂ ਨੇ ਜਾਂ Punjab ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਹਾਈ ਕੋਰਟ ਨੇ ਦਖਲ ਦੇ ਕੇ ਉਹ 'ਤੇ ਡਾਇਰੈਕਸ਼ਨ ਦੇ ਕੇ ਉਹਦੇ ਉੱਤੇ ਕਾਰਵਾਈ ਕਰਾਈ ਹੈ।
ਜੀ ਜੀ
ਸਾਨੂੰ ਪੂਰਾ ਭਰੋਸਾ ਹਾਈ ਕੋਰਟ। ਮੈਂ ਇੱਕ ਛੋਟੀ ਜਿਹੀ ਗੱਲ ਦੱਸਣੀ ਚਾਹੁੰਦਾ ਆਪਣੇ ਬਾਰੇ ਕਿ ਮੈਂ ਬਾਰਾਂ ਤੇਰਾਂ ਸਾਲ ਪਹਿਲਾਂ ਇੱਕ ਧੀਆਂ ਦੀ ਲੋਹੜੀ ਸ਼ੁਰੂ ਕੀਤੀ ਸੀ।
ਜੀ।
ਉਦੋਂ ਭਰੂਣ ਹੱਤਿਆ ਸਿਖਰ ਤੇ ਸੀ, ਸਾਰੇ ਡਾਕਟਰ ਜਿਹੜੇ ਆ ਟੈਸਟ ਕਰਦੇ ਹੁੰਦੇ ਸੀ।
ਜੀ
ਉਸ ਤੋਂ ਬਾਅਦ ਫਿਰ ਸਾਰੇ ਕਾਲਜਾਂ ਦੇ ਵਿੱਚ ਲੋਕਾਂ ਨੇ ਧੀਆਂ ਦੀ ਲੋਹੜੀ ਬਣਾਉਣੀ ਸ਼ੁਰੂ ਕੀਤੀ। ਅਸੀਂ ਕਈ ਡਾਕਟਰਾਂ ਤੇ ਕਾਰਵਾਈ ਕੀਤੀ। ਅੱਜ ਤੁਸੀਂ ਦੇਖੋ ਭਰੂਣ ਹੱਤਿਆ ਦੀ ਰੇਸ਼ੋ ਕਿੰਨੀ ਘੱਟ ਗਈ।
ਜੀ
ਮੰਨ ਲਓ ਇੱਕ ਤੀਲੀ ਜਿਹੜੀ ਆ ਉਹ ਲਾਉਣ ਦੀ ਲੋੜ ਆ, ਉਹ ਆਪਣੇ ਆਪ ਹੀ ਸਮਾਜ ਦੇ ਵਿੱਚ ਚੰਗਾ ਮੈਸੇਜ ਜਿਹੜਾ ਆਪਣੇ ਆਪ ਵਾਇਰਲ ਹੋ ਜਾਂਦਾ। ਸੋ ਇਹਨਾਂ ਦਾ ਵੀ ਫਰਜ਼ ਆ ਕਿਤੇ ਨਾ ਕਿਤੇ, ਜੇ ਉਹ ਸਟੇਜਾਂ 'ਤੇ ਸ਼ੋਅ ਕਰਦੇ, ਲੱਖਾਂ ਰੁਪਈਆ Punjab ਤੋਂ ਕਮਾ ਰਹੇ, ਤੇ Punjab ਨੂੰ ਇੱਕ ਚੰਗੇ ਪਾਸੇ ਯੂਥ ਨੂੰ ਲਾਉਣ ਲਈ ਆਪਣਾ ਹਿੱਸਾ ਵੀ ਇਹਨਾਂ ਨੂੰ ਦੇਣਾ ਚਾਹੀਦਾ।
ਹੁਣ ਤੁਸੀਂ ਆਖਰ ਦੇ ਵਿੱਚ ਇੱਕ ਸਵਾਲ ਦਾ ਜਵਾਬ ਦੇ ਦਿਓ, ਇਹ ਕੀ ਤੁਸੀਂ ਵੀਡੀਓ ਡਿਲੀਟ ਕਰਾਉਣਾ ਚਾਹੁੰਦੇ ਹੋ ਜਾਂ ਉਹਨਾਂ ਦੇ ਕਾਰਵਾਈ, ਜਾਂ ਕੀ ਤੁਹਾਡੀ ਮੰਗ ਕੀ ਹੈ, ਮੁੱਖ ਮੰਗ ਕੀ ਹੈ?
ਨਹੀਂ, ਦੇਖੋ, ਵੀਡੀਓ ਤੇ ਡਿਲੀਟ ਹੋਣੀ ਹੀ ਚਾਹੀਦੀ ਆ, ਵੀਡੀਓ ਤੇ ਪ੍ਰਾਇਓਰਟੀ ਆ, ਪਰ ਐਫ ਆਈ ਆਰ ਜਿਹੜੀ ਇਹ ਆ ਕਿ ਸਾਰੇ ਜਿਹੜੇ ਵੱਡੇ ਸਿੰਗਰ ਆ ਜਿਹੜੇ ਸੋਚਦੇ ਸਾਡੇ ਤੇ ਕੋਈ ਕਾਰਵਾਈ ਹੋ ਨਹੀਂ ਸਕਦੀ।
ਜੀ
ਦੂਜੀ ਗੱਲ ਮੈਂ ਦੱਸਣਾ ਚਾਹੁੰਦਾ, ਇਹ ਸੀ ਐਮ ਸਾਹਿਬ ਆ ਜਿਨ੍ਹਾਂ ਨੇ ਇੱਕ ਦਹਾਕੇ ਦੇ ਵਿੱਚ ਵੱਡੇ ਸਿੰਗਰਾਂ ਨਾਲ ਸਟੇਜ ਸਾਂਝੀ ਕੀਤੀ ਹੋਈ ਹੈਗੀ, ਤੇ ਸਿੰਗਰਾਂ ਨੂੰ ਵੀ ਚਾਹੀਦਾ ਕਿ ਉਸ ਸੀ ਐਮ ਸਾਹਿਬ ਜਿਹੜੇ ਤੁਹਾਡੇ ਕੁਲੀਗ ਰਹੇ ਨੇ ਉਹਨਾਂ ਦੀ ਗੱਲ ਮੰਨਣ।
ਜੀ ਬਿਲਕੁਲ।
ਜੋ ਨੋਟੀਫਿਕੇਸ਼ਨ ਜਾਰੀ ਕੀਤੀ ਦੋ ਹਜ਼ਾਰ ਬਾਈ ਦਾ, ਤੁਸੀਂ ਗੂਗਲ 'ਚ ਸਰਚ ਕਰਕੇ ਦੇਖ ਲਓ, ਉਹਨੂੰ ਇੰਪਲੀਮੈਂਟ ਕਰਾਉਣਾ, ਕੰਪਲਾਈਂਗ ਕਰਾਉਣਾ, ਉਹ ਜਿਹੜਾ ਉਹ ਸਿੰਗਰਾਂ ਦੇ ਹੱਥ ਵੱਸ ਵੀ ਹੁੰਦਾ ਹੈ ਕਿ ਇੱਕ ਸਾਡਾ ਕੁਲੀਗ ਸੀ ਐਮ ਬਣ ਗਿਆ, ਅਸੀਂ ਉਹਦੀ ਗੱਲ ਮੰਨੀਏ।
ਜੀ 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 ਆਮ ਤੌਰ ਤੇ ਵੈਸੇ ਵੀ ਅਸੀਂ ਦੇਖ ਰਹੇ ਹਾਂ ਕਿ ਭਗਵੰਤ ਮਾਨ ਜਿਹੜੇ ਨੇ ਉਹ ਖੁਦ ਕਲਾਕਾਰ ਸੀ ਤੇ ਇਹਨਾਂ ਦੀ ਫੇਵਰ ਵੀ ਕਰਦੇ, ਪਰ ਉਹਨਾਂ ਦਾ ਵੀ ਜੇ ਤੁਸੀਂ ਹੁਕਮ ਤਾਂ ਖੈਰ ਉਹਨਾਂ ਨੇ ਆਪਣੇ ਲਈ ਤਾਂ ਕੀਤਾ ਨਹੀਂ, ਉਹ ਤਾਂ Punjab ਲਈ ਕੀਤਾ, ਕਿ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ ਪਈ ਕਿ ਇਸ ਨੂੰ ਸਮਝਣਾ ਚਾਹੀਦਾ ਕਿ ਭਗਵੰਤ ਮਾਨ ਜਿਹੜਾ ਤੁਹਾਡਾ ਸਾਥ ਜਗ੍ਹਾ ਜਗ੍ਹਾ ਤੇ ਦੇ ਰਿਹਾ ਹੈ ਕਲਾਕਾਰਾਂ ਦਾ, ਤੇ ਤੁਸੀਂ ਉੱਥੇ ਜਾ ਕੇ ਇਹੋ ਜਿਹੀ ਕਰਦੇ ਹੋ।
ਹਾਂ ਬਿਲਕੁਲ, ਮੈਂ ਇਹ ਗੱਲ ਤੇ ਆ ਰਿਹਾ ਕਿ ਤੁਹਾਡੇ ਕੁਲੀਗ ਨੇ ਤੁਹਾਡਾ ਹਰ ਥਾਂ ਤੇ ਉਹਨਾਂ ਨੇ ਸਾਥ ਦਿੱਤਾ, ਜੇ ਉਹਨਾਂ ਨੇ ਕੋਈ ਗੱਲ ਕਹੀ ਹੈ ਤੇ ਉਹਨਾਂ ਨੂੰ ਇੰਪਲੀਮੈਂਟ ਤੇ ਤੁਸੀਂ ਕਰਾਉਣਾ ਨਾ।
ਜੀ ਜੀ
ਚੰਗੀ ਸੋਚ ਦੇ ਨਾਲ ਪੋਜ਼ੀਟਿਵ ਹੋ ਕੇ ਤੁਸੀਂ ਉਹਨਾਂ ਦੀ ਗੱਲ ਨੂੰ ਗੌਰ ਕਰੋ ਔਰ ਇਹ ਵੀਡੀਓ ਡਿਲੀਟ ਕਰੋ, ਔਰ Punjab ਪੁਲਿਸ ਨੂੰ ਵੀ ਬੇਨਤੀ ਕਰਦਾ ਇਹਨਾਂ ਤੇ ਐਫ ਆਈ ਆਰ ਦਰਜ ਕਰੋ।
ਜੀ ਬਹੁਤ ਮਿਹਰਬਾਨੀ।
ਧੰਨਵਾਦ ਜੀ।
ਸੋ ਤੁਸੀਂ ਦੇਖਿਆ ਕਿ ਅਸੀਂ ਅਰਵਿੰਦ ਸ਼ਰਮਾ ਜੀ ਨਾਲ ਗੱਲ ਕਰ ਰਹੇ ਸੀ, ਜਿਨ੍ਹਾਂ ਨੇ Punjab ਦੇ ਡੀਜੀਪੀ ਨੂੰ Punjabi ਸਿੰਗਰ ਆਰ Nait ਤੇ Gurlez Akhtar ਦੇ ਖਿਲਾਫ ਇੱਕ ਕੰਪਲੇਂਟ ਦਰਜ ਕਰਾਈ ਤੇ ਇਹਨਾਂ ਦੀ ਮੰਗ ਹੈ ਕਿ ਜਲਦ ਤੋਂ ਜਲਦ ਇਸ ਵੀਡੀਓ ਨੂੰ ਡਿਲੀਟ ਕੀਤਾ ਜਾਵੇ। ਇਸ ਤੋਂ ਇਲਾਵਾ ਜਿਹੜੇ ਇਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ, ਜੇ Punjab ਪੁਲਿਸ ਤੇ ਇਸ ਉੱਤੇ ਕਾਰਵਾਈ ਨਹੀਂ ਕਰਦੀ ਤਾਂ ਉਹ ਹਾਈ ਕੋਰਟ ਦਾ ਵੀ ਰੁਖ ਅਪਣਾ ਸਕਦੇ ਹੋ। ਸੋ ਜੁੜੇ ਰਹੋ ਵਾਇਸ ਆਫ Punjab ਦੇ ਨਾਲ ਤੇ ਅਸੀਂ Punjab ਦੇ ਨਾਲ ਜੁੜੀਆਂ ਤੁਹਾਨੂੰ ਖਬਰਾਂ ਦਿਖਾਉਂਦੇ ਰਹੇਂਗੇ, ਖਾਸ ਕਰਕੇ ਉਹ ਖਬਰਾਂ ਜਿਹੜੀਆਂ ਕਿ Punjab ਦੇ ਹਿੱਤ ਵਿੱਚ ਹੈ। ਜੇ ਅਜਿਹੀਆਂ ਕੋਈ ਖਬਰਾਂ ਆਉਂਦੀਆਂ ਨੇ ਜਿਹਦੇ 'ਚ ਕੋਈ ਵੀ ਸਿੰਗਰ ਕਿਸੇ ਤਰੀਕੇ ਦੀ ਵੀ ਇੱਦਾਂ ਦੀ Punjab 'ਚ ਹਿੰਸਾ ਵਧਾਉਣ ਦੀ ਕੋਸ਼ਿਸ਼ ਕਰੇਗਾ, ਅਸੀਂ ਉਹਦੇ ਖਿਲਾਫ ਖਬਰਾਂ ਜ਼ਰੂਰ ਲਾਵਾਂਗੇ। ਧੰਨਵਾਦ।